ਮੈਂ ਕਰਤਾ ਸਟਾਰਟ।
ਲਿਆ ਕੱਢ ਕੇ ਜੂਸ।
ਮਸ਼ੀਨਾਂ ਲਿਆ ਲਿਆ ਰੱਖੀਆਂ ਨੇ, ਜੂਸ ਆਪਾਂ ਕਦੀ ਪੀਣਾ ਨਹੀਂ। ਅੱਛਾ, ਹੋਰ ਨਹੀਂ ਤਾਂ ਮੈਂ ਕੁਛ ਲਿਆ ਕੇ ਦਵਾਂ।
ਅਗਲਾ ਹੈ ਜੂਸ ਬਣਾ ਲਈ।
ਹੋਰ
ਮਸ਼ੀਨ ਫਿੱਟ ਕਰਨ ਦੀ ਜਾ ਨਹੀਂ।
ਹੋਰ
ਅਜੇ ਨਹੀਂ ਹੋਈ ਫਿੱਟ।
ਉਹ ਮਸ਼ੀਨ ਨਹੀਂ ਫਿੱਟ ਹੋਈ, ਉਹ ਪੁੱਠੀ ਆ। ਉਹ ਜਾ।
ਐਵੇਂ ਪੁੱਠੀ ਹੋ ਗਈ ਆ।
ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਅਦਰਕ ਵੀ ਪਾ ਲਾ ਵਿੱਚ।
ਜੂਸ
ਪ੍ਰਭ ਤੇਰੀ ਬੜਾ ਪ੍ਰਭ ਬਣੀ ਹੋਈ ਹੈ।
ਤੇ ਹਲਵਾ ਅਹ ਹਲਵਾਈ ਕਹਿਣ ਜੂਸਰ ਲੱਗਾ ਵਾ
ਆ ਨੱਕ ਜਿਹਾ ਲਾਉਣਾ ਜ਼ਰੂਰੀ।
ਹੈ। ਹੋਰ ਜੇ ਆਪਾਂ ਇਹ ਨਾ ਲਾਵਾਂਗੇ ਨਾ ਤੇ ਫਿਰ ਉਹ ਆਪਣਾ ਬਾਹਰ ਜਾਣਾ ਛਿਲਕੇ।
ਹੂੰ।
ਸ਼ੁਰੂ ਕਰੇ, ਬੱਤੀ ਆਉਣੀ ਲੈ ਹਲਾ ਦੀ ਬੱਤੀ ਆਉਣੀ ਚਾਹੀ। ਔਰ ਰੁਕ ਜਾ, ਇਹ ਨਵੇਂ ਜੂਸਰ ਆਏ ਆ ਨਾ, ਨਵੇਂ ਭਾਈ ਸਾਹਿਬ ਆਏ ਆ। ਜੂਸ ਕੱਢਣ ਚ ਹੈਲਪ ਕਰਾਉਣੀ ਚਾਹੀਦੀ ਆ ਨਾ।
ਓਹੋ, ਹੁਣ ਵੀ ਜ਼ਰੂਰੀ।
ਨਹੀਂ ਆਉਂਦਾ ਬਾਹਰ, ਉਹ ਅੱਗੇ ਥੋੜੀ ਜਿਹੀ ਗਲਤੀ ਹੋ ਗਈ।
ਇਹ ਜੂਸ ਚੰਗਾ ਬਣਾਉਣ ਡਿਆ ਜੂਸਰ ਭਾਈ।
ਤਿਆਰ ਕਰ ਲਈਏ ਜੂਸਰ, ਜੂਸ ਜੂਸਰ
ਅੱਛਾ, juice
juice ਤਿਆਰ ਕਰ ਲਈਏ।
ਜੂਸ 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 ਤਿਆਰ ਕਰੋ। ਓਏ
ਚਾਸ਼ਨੀ ਪਾਉਣੀ, ਚਾਸ਼ਨੀ
ਪਾਤਾ ਖੋਤਾ ਖੂਹ ਚ,
ਮਤਲਬ
ਖੋਤਾ ਖੂਹ ਚ ਰੇੜਤਾ। ਆਏ ਹੈ ਕੌੜਾ।
ਬੜਾ ਸਵਾਦ।
ਜਰਾ ਰਹਿਣ ਦੇ ਫਿਰ, ਨਾ ਪਾਈ। ਮਸ਼ੀਨ ਵੇਲ ਬੇੜੀ।
ਨਮਕ ਪਾ ਲਏ ਨੇ ਤੇ ਮਸ਼ੀਨ ਲਿਬੜ ਗਈ।
ਬਸ ਕਰ ਕੇ ਨਮਕ ਤੋਂ ਇੰਨਾ ਪਾਤਾ ਵਾ।
ਨਹੀਂ ਤਾਂ ਮਸ਼ੀਨ ਲਿਬੜ ਕੇ ਜੂਸ ਨਿਕਲਣਾ, ਤੇ ਮਸ਼ੀਨ ਲਿਬੜੇ ਤੋਂ ਬਿਨਾਂ ਨਿਕਲ ਜਾਣਾ।
ਨਹੀਂ ਨਾ, ਏਦਾਂ ਨਹੀਂ ਨਾ ਨਿਕਲਦਾ। ਕੱਚ ਦੇ ਗਲਾਸਾਂ 'ਚ ਸਰਵ ਕਰ, ਕੱਚ ਦੇ ਗਲਾਸਾਂ 'ਚ।
ਲੱਗੀ ਆ, ਚੁੱਪ ਕਰਕੇ ਪੀ ਕੇ ਪਰੇ ਕਰ ਲਿਆਓ। ਸ਼ੋਸ਼ੇ ਬਾਜ਼ੀਆਂ ਸਾਡੇ ਕੋਲ ਨਹੀਂ ਹੁੰਦੀਆਂ, ਸ਼ੋਸ਼ੇ ਬਾਜ਼ੀਆਂ ਆਪਾਂ ਨਹੀਂ ਕਰਦੇ ਹੁੰਦੇ।
ਓਏ, ਪਟਾਕਾ ਪੈ ਗਿਆ। ਮੈਂ ਤੇ ਪੀਂਦਾ ਨਹੀਂ ਆ।
ਪੀਣਾ ਵਾ ਤੇ ਪੀਣਾ ਨਹੀਂ ਆ, ਪਖੰਡ ਜਿੰਨੇ ਮਰਜ਼ੀ ਕਰਾ ਲਓ। ਚਲੋ ਮੈਂ ਲਿਆਵਾਂ ਬਾਹਰੋਂ ਦੀ।
ਲੈ ਲੈ,
ਆਖਣਾ ਜਦੋਂ ਇੰਡੀਆ ਚੱਲ ਗਈ ਆ।
ਹਾਂਜੀ।
ਆ ਗਏ ਪੁੱਤ।
ਅੱਛਾ, ਠੀਕ।
ਠੀਕ ਹੈ, ਠੀਕ ਹੈ।
ਤੁਹਾਡੇ ਵਾਸਤੇ ਚੀਜ਼ੀ ਲੈ ਕੇ ਆਉਨੇ ਆ, ਚੀਜ਼ੀ ਲੈ ਕੇ ਆਉਨੇ ਆ।
ਅੱਛਾ ਅੱਛਾ।
ਨਹੀਂ, ਚੀਜ਼ੀ ਲੈ ਕੇ ਆਉਨੇ ਆ।
ਤੇ ਲੋੜ ਹੀ ਉਹਦੀ ਤੇ ਪੈਸੇ ਤੂੰ ਦਿੱਤੇ ਨਹੀਂ ਅਜੇ ਕਿ ਦੇਣੇ ਸੀ?
ਬੜਾ ਹੋਏ ਚੀਜ਼ੀ ਲੈ ਆਈਏ, ਚੀਜ਼ੀ ਲਾਈਏ। ਹਾਂ ਬਰਾਬਰ। ਮੱਲੀ ਸਾਹਿਬ ਪਾ ਰਹੇ ਨੇ ਬੂਟ ਬੂਟ।
ਚਲ
ਚੀਜ਼ੀ ਲੈ ਕੇ ਆਉਨੇ ਆ, ਚੰਗਾ ਬਾਏ ਕਰ ਦੋ,
ਉਹ ਕੱਲੀ ਦਵਾਈ ਆ ਜਾਂਦੀ ਹੈ?
ਬਾਬਾ ਮੈਂ ਆ ਗਿਆ ਚੀਜ਼ੀ
ਬਾਏ ਕਰ ਦੋ, ਹੈ
ਜਾਣਾ ਚੀਜ਼ੀ ਲੈ ਆਈਏ
ਬਾਏ ਕਰ ਦੋ,
ਠੀਕ ਆ, ਫਿਰ ਉਹਨੂੰ ਦੱਸ ਦੀ ਜਿਹੜੀ ਬੁੱਕ ਲੈਣੀ ਫਿਰ ਦੱਸ ਦੀ।
ਚੀਜੀ। ਬਾਏ।
ਹਾਏ ਬਾਏ। ਹੁਣੇ ਆਉਨੇ ਚੀਜ਼ੀ ਲੈ।
ਆ ਗਏ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਣੇ ਹੋਵੋਗੇ ਵਧੀਆ।
ਤੇ ਕੋਈ ਨੀ, ਦਵਾਈ ਕਿਤੇ ਹਜ਼ਾਰ ਦੀ ਆ ਜਾਂਦੀ ਹੈ।
ਸਵਾਗਤ ਕਰਦੇ ਹਾਂ ਇੱਕ ਨਵੇਂ ਤੇ ਵਧੀਆ ਜਿਹੇ ਵਲੌਗ ਦੇ ਵਿੱਚ।
ਸਾਡੀ ਬਣੀ ਤਾਂ
ਤੇ ਜਿਹੜੇ ਨਵੇਂ ਆ ਰਹੇ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਤੇ ਬਾਕੀ ਸਾਰੇ ਕੰਮਕਾਰ ਕਰਕੇ ਫ੍ਰੀ ਹੋ ਗਏ ਆ, ਸ਼ਾਮ ਦਾ ਟਾਈਮ ਆ, ਵੇਖ ਸਕਦੇ ਹੋ ਬਾਬਾ ਜੀ ਦੀ ਬਾਣੀ ਚੱਲ ਰਹੀ ਆ। ਤੇ ਹੁਣ ਅਸੀਂ ਚੱਲੇ ਆ ਬਾਬਾ ਜੀ ਦੇ ਮੱਥਾ ਟੇਕਣ ਵਾਸਤੇ ਗੁਰਦੁਆਰਾ ਸਾਹਿਬ, ਤੇ ਮੱਲੀ ਸਾਹਿਬ ਰੈਡੀ ਆ। ਤੇ ਬਾਕੀ ਆ ਕੇ ਵਲੌਗ ਕੰਟੀਨਿਊ ਕਰਦੇ ਆ ਤੇ ਨਾਲ ਦੀ ਨਾਲ ਵੀ ਕਰਾਂਗੇ। ਤੇ ਚਲੋ ਚੱਲੀਏ, ਚੱਲੀਏ।
ਹੂੰ
ਮੱਲੀ ਸਾਹਿਬ ਬਟੂਆ ਛੱਡ ਕੇ ਤੁਰ ਪਏ ਆ। ਵੀ ਦੱਸ ਜੇ ਨਾਲ ਖਰਚਿਆਂ ਵਾਲਾ ਬੰਦਾ ਹੁੰਦਾ ਵਾ ਤੇ ਖਰਚਾ ਤੇ ਕਰਨਾ ਹੀ ਪੈਂਦਾ ਨਾ, ਹੈਨਾ?
ਲੈ ਖਰਚਾ
ਹੁੰਦੇ ਸੌ ਖਰਚੇ। ਆ ਜਾਓ, ਆ ਜਾਓ ਛੇਤੀ।
ਲੈ ਫੋਨ ਦਾ
Bye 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 bye. ਬੱਚਿਆਂ ਦੇ ਚੂਪੇ ਤੁਸੀਂ ਖਾਈ ਜਾਓਗੇ ਹੁਣ?
ਉਹਨੂੰ ਦੇ ਕੇ ਆਇਆ।
ਅੱਛਾ, ਤੇ ਆ ਇਹ ਕੀ
ਆ ਜਾ ਆ ਜਾ।
ਬੜੀ ਕਾਹਲੀ ਹੁੰਦੀ ਹਰ ਟਾਈਮ, ਜਦੋਂ ਜਾਣਾ ਉਦੋਂ ਕਾਹਲੀ, ਜਦੋਂ ਜਾਣਾ ਉਦੋਂ ਕਾਹਲੀ, ਜਦੋਂ ਜਾਣਾ ਉਦੋਂ ਕਾਹਲੀ।
ਹੂੰ
ਚਲੋ ਚੱਲੀਏ ਗਾਇਸ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ।
ਹਰ ਹਰ ਨਾਮ ਚਰਾਵੋ ਰੰਗਣ ਆਪੇ ਹੀ ਪ੍ਰਭ ਰੰਗ।
ਖਣ ਕਾ ਚਾਉ ਸੁਣ ਸੁਣ ਨਾਮ ਤੁਮਾਰਾ ਪ੍ਰੀਤਮ। ਧੰਨ ਘੁੰਮਣ ਪਾਤਸ਼ਾਹ।
ਕਰ ਕਿਰਪਾ ਵਸੋ ਮੇਰੇ ਹਿਰਦੈ ਹੋਏ ਸਹਾਈ ਆਪ। ਹੋਏ ਆਪ ਸੁਣ ਸੁਣ ਨਾਮ ਤੁਮਾਰਾ ਪ੍ਰੀਤਮ।
ਪ੍ਰਸ਼ਾਦ ਪਾਇਆ ਵਾ ਤੇ ਹੁਣ ਕਹਿੰਦੀ ਕਿ ਮੈਨੂੰ ਹੋਰ ਦੇ।
ਇਹ ਆ ਵੀ ਗੁਰੂ ਘਰ ਆ, ਇਹ ਕਦੀ ਭੁੱਖੀ ਨਹੀਂ ਰਹੂਗੀ, ਗੁਰੂ ਘਰ ਖਲੋਤੀ ਹੈ।
ਨਾ ਹੁਣ ਮੇਰੇ ਨਾਲ।
ਬਾਕੀ ਬਾਏ।
ਬਾਏ ਬਾਏ।
ਇੱਕ ਹਾਵੀ।
ਉਹਨੂੰ ਵਿਚਾਰੇ ਨੂੰ ਦੇਤਾ, ਉਹਨੂੰ ਵਿਚਾਰੇ ਨੂੰ ਇਹ ਮੈਂ ਨਾਲ ਨਾਲ ਚੱਲ ਜਾ, ਪਰ ਮੇਰੇ ਕੋਲ ਜਿੰਨਾ ਹੈਗਾ ਮੈਂ ਦੇਤਾ।
ਕੋਈ ਗੱਲ ਨੀ। ਗੁਰੂ ਘਰ ਆ, ਇਹ ਨੀ ਭੁੱਖੇ ਰਹਿੰਦੇ।
ਬਾਟਾ ਛਕਣਾ, ਮੈਂ ਬਾਟਾ ਛਕ ਕੇ ਜਾਣਾ ਜੇ, ਬਾਟਾ ਛਕ ਕੇ ਜਾਣਾ ਮੈਂ।
ਆਹੋ। ਹੈਂ, ਚੰਗਾ।
ਵੇਖ ਲੋ, ਬੰਦਿਆਂ ਨਾਲੋਂ ਇਹ ਜ਼ਿਆਦਾ ਸਿਆਣੇ ਜੇ ਹਨਾ, ਕਿੱਡਾ ਵਧੀਆ ਬੈਠਾ ਜੇ।
ਕਿਹੜਾ ਸੋਹਣਾ ਬੈਠਾ ਹੈ ਗੁਰੂ ਘਰ ਨੂੰ ਮੂੰਹ ਕਰਕੇ ਇੱਧਰ ਨੂੰ। ਚਲੋ
ਵੇਖ ਲੋ ਕਿੱਡਾ ਵਧੀਆ ਬੈਠਾ ਜੇ।
ਆਹ ਨੂੰ ਮੂੰਹ ਕਰਕੇ ਹੈ ਕਿ ਨਹੀਂ?
ਨਾ
ਬੜਾ ਵਧੀਆ ਬੈਠਾ ਗੁਰੂ ਘਰ ਮੂੰਹ ਕਰਕੇ। ਚਲੋ
ਜਿੱਦਾਂ ਨਾ ਜਿੱਦਾਂ ਪਰਮਾਤਮਾ ਦੀ ਪਰਮਾਤਮਾ ਦੀ ਬਾਣੀ ਇਹ ਸੁਣ ਡਿਆ ਹੁੰਦਾ ਵਾ ਹਨਾ।
ਜਵਾਕੇ ਐ ਸ਼ਾਂਤ ਬੈਠਾ, ਉਧਰ ਧਿਆਨ ਆ।
ਉੱਥੋਂ ਮਿਲਦਾ ਬਾਬਾ ਜੀ ਦਾ ਬਾਟਾ, ਜਿਹਨੂੰ ਛਕ ਕੇ ਤੇ ਮਨ ਨੂੰ ਮਿਲਦਾ ਜੇ ਸਕੂਨ। ਮੱਲੀ ਸਾਹਿਬ ਪੀਣਗੇ ਤੇ ਮੈਂ ਵੀ।
ਮੈਂ ਤਾਂ ਵੱਡਾ ਬਾਟਾ ਲੈਣਾ, ਵੱਡਾ ਬਾਟਾ ਲੈਣਾ ਮੈਂ ਗੁਰੂ ਦਾ, ਗੁਰੂ ਦਾ ਅੰਮ੍ਰਿਤ ਆ।
ਹੈਂ, ਇਹ ਵੱਡਾ ਬਾਟਾ ਪੀਣਾ, ਮੈਂ ਆਪ ਪੀਣਾ, ਮੇਰੇ ਲਈ ਵੀ ਲੈ ਲੈਣੇ। ਤੇ ਬਾਬਾ ਜੀ ਦਾ ਬਾਟਾ ਪੀ ਲਈਏ। ਬਾਬਾ ਜੀ ਦਾ ਬਾਟਾ ਛਕ ਕੇ ਨਾ ਮਜ਼ਾ ਆਇਆ
ਹੂੰ ਗੁਰੂ ਸਾਹਿਬ ਦੀ ਫੋਟੋ ਕਿਹੜੀ ਵਧੀਆ ਲੱਗੀ
ਹੈ। ਹਾਂ,
ਤੇ ਮੈਨੂੰ ਜਾਪਦਾ ਬਣਾਈ ਆ।
ਬਾਟਾ ਛਕ ਕੇ ਬਹੁਤ ਵਧੀਆ ਲੱਗਦਾ
ਸੇਵਾਦਾਰ ਚੰਦ ਟੀਵੀ ਸੈਂਟਰ, ਪਿੰਡ ਪਿੰਡ ਭਾਨੀਗੜਾ, ਬੱਸ ਸਟੈਂਡ। ਥੋੜਾ ਮਿਟਿਆ ਜਿਹਾ ਵਾ, ਇਹ ਬੜੀ ਪੁਰਾਣੀ ਫੋਟੋ ਲੱਗਦੀ ਹੈ।
ਹੈ। ਬਹੁਤ ਪੁਰਾਣੀ ਬਾਬਾ ਜੀ ਦੀ ਫੋਟੋ।
ਹੂੰ ਬਣਾਈ ਜਾਪਦੀ ਹੱਥ ਨਾਲ।
ਇੱਥੋਂ ਮਿਲਦਾ ਬਾਬਾ ਜੀ ਦਾ ਬਾਟਾ।
ਹੂੰ
ਜੋ ਵੀ ਆਪਾਂ ਪੀ ਲਿਆ ਵਾ।
ਚਲੋ ਹੁਣ ਚੱਲ ਜਾਓ ਘਰ ਨੂੰ।
ਬਾਬ ਕੀ ਕਰਦਾ ਏ? ਕੀ ਕਰਦਾ ਏ ਬਾਬ? ਆਟੇ ਨਾਲ ਖੇਡਦਾ ਏ, ਆਟੇ ਨਾਲ ਖੇਡਦਾ ਸੀ। ਚੂਚੀ ਖਾਦੀ ਸੀ। ਹਾਏ ਹਾਏ, ਕਹਿੰਦੀ ਆ ਖਾਦੀ ਸੀ।
ਰੋਟੀ ਨਹੀਂ ਖਾਧੀ ਤੇ ਹੁਣ ਨਖਰੇ ਕਰ ਕਰ ਖਾਧੇ, ਨਖਰੇ ਕਰ ਕਰ ਖਾਧੇ ਥੋੜੇ ਜਿਹੇ।
ਤੇ ਆਹ ਆਪਾਂ ਚੀਜ਼ੀਆਂ ਚੂਜੀਆਂ ਲੈ ਕੇ ਆ ਗਏ। ਬਾਬਾ ਜੀ ਨੇ ਨਾ ਸਾਨੂੰ ਕਿੰਨੇ ਅਖਰੋਟ ਦਿੱਤੇ, ਉਹ ਪ੍ਰਭ ਨੇ, ਉਹ ਪ੍ਰਭ ਦੇ ਚਲ ਗਏ ਆ, ਬੁੱਕਾਂ ਭਰ ਭਰ ਅਖਰੋਟ ਦਿੱਤੇ ਬਾਬਾ ਜੀ ਨੇ।
ਕਿੱਥੇ ਹੈ? ਕਿੱਥੇ ਹੈ? ਲੈ।
ਮੈਂ ਕਿਹਾ ਬਾਬਾ ਜੀ ਦੇ ਘਰ ਘਾਟਾ ਕੇ ਚਾਹੀਦਾ।
ਹੂੰ, ਕਿਤੇ
ਕਈ ਲੋਕੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਯਾਰ ਕੋਈ ਲੈ ਥੋੜਾ ਸਕਦਾ ਵਾ ਇੰਨਾ ਅਖਰੋਟ, ਪਤਾ ਕਿੰਨੇ ਮਹਿੰਗੇ।
ਕਹਿੰਦਾ ਨੀ। ਹਾਂ, ਉਹ ਤਾਂ ਕਹਿਣ ਡਿਆ ਮਹਿੰਗੇ।
ਤੇ ਅਸੀਂ ਮੱਥਾ ਟੇਕ ਕੇ ਘਰ ਆ ਗਏ, ਵਧੀਆ ਲੱਗਾ ਬਹੁਤ ਜ਼ਿਆਦਾ। ਤੇ ਕਾਫੀ ਹਨੇਰਾ ਹੋ ਗਿਆ
ਖੜਿਆ ਹੀ ਨਹੀਂ ਸਾਨੂੰ, ਖੜਿਆ ਹੀ ਨਹੀਂ ਇੰਨਾ ਗਾਏ ਸਾਨੂੰ ਰੋਟੀ ਪਾਣੀ ਦੀ ਡਾਤਾ ਤੇ ਸਾਨੂੰ ਖੜਿਆ ਨਹੀਂ ਬਾਬੇ ਕੋ।
ਤੁਹਾਨੂੰ ਫਿਰ ਰੋਟੀ ਬਣੀ ਨਹੀਂ ਫਿਰ ਬਾਪ ਕਰਕੇ ਨਹੀਂ ਖੜਿਆ ਕਿ ਫਿਰ ਹਨੇਰਾ ਪੈ ਜਾਂਦਾ, ਨਾਲ ਠੰਡ ਬੜੀ ਹੈ ਤਾਂ ਕਰਕੇ। ਤੇ ਕੋਈ ਨੀ, ਤੁਸੀਂ ਕੱਲ ਚੱਲ ਜਿਓ।
ਤੇ ਅੱਜ ਬਣੇ ਨੇ ਆਲੂ ਮਟਰ,
ਚਾਰ
ਨਾਲ ਬਣੇ ਨੇ ਰਾਈਸ, ਫਿੱਕੇ ਰਾਈਸ। ਮੈਨੂੰ ਬੜਾ ਹੀ ਦਿਲ ਕਰਦਾ ਖਾਣ ਨੂੰ। ਹਾਂ, ਬੜੇ ਹੀ ਹੋਣੇ ਆ। ਤੇ ਬਾਕੀ ਅੱਜ ਜੂਸ ਜਾਸ ਬਣਾਇਆ, ਜੂਸ ਦੇ ਵਿੱਚ ਪਿਆ ਹਾਸਾ, ਸਾਰਿਆਂ ਨੇ ਪੀਤਾ ਤੇ ਵਧੀਆ ਬਣਿਆ ਸੀ। ਘਰ ਦਾ ਜੂਸ ਕਿਹੜਾ ਮਾੜਾ ਹੁੰਦਾ ਵਾ, ਜਾਣ ਕੇ ਬਣਾਈਦਾ ਹੀ ਨਹੀਂ ਆ। ਤੇ ਬਾਕੀ ਹੁਣ ਚਲੋ ਡੈਡੀ ਨੂੰ ਰੋਟੀ ਦੇ ਲਈਏ, ਪ੍ਰਭ ਨੂੰ, ਫਿਰ ਕਰਦੇ ਵਲੌਗ ਕੰਟੀਨਿਊ। ਤੁਸੀਂ ਲਿਫਾਫਾ ਲੈ ਕੇ ਇੱਥੇ ਚੱਲੇ ਜੇ ਹੁਣ?
ਹਾਂ, ਲਿਫਾਫਾ ਬਾਬਾ ਜੀ ਨੇ ਪ੍ਰਸ਼ਾਦ ਦਿੱਤਾ ਹੈ।
ਆਹੋ, ਮੈਂ ਦੱਸਣਾ ਨਹੀਂ ਸੀ ਪਹਿਲਾਂ ਹੀ।
ਹਾਂ,
ਬਾਬਾ ਜੀ ਨੇ ਕਿੰਨੇ ਅਖਰੋਟ ਦੇ ਦਿੱਤੇ ਸਾਨੂੰ ਭਰ ਕੇ।
ਕੋਈ ਤਾਂ ਜੇਬ 'ਚ ਹੀ ਪਾ ਲਓ।
ਹੂੰ ਬਾਬਾ ਜੀ ਕੋ ਕਿਹੜਾ ਘਾਟਾ।
ਹਾਂ, ਪਾਈਆ ਪਾਈਆ ਅਖਰੋਟ ਦੇ ਦੇਣੇ ਬਾਬੇ ਨੇ, ਬਾਬਾ ਜੀ ਨੇ।
ਹੂੰ ਰੋਟੀ ਖਾਣੀ ਕਿ ਨਹੀਂ?
ਖਾਈਏ।
ਪਾਵਾਂ ਫਿਰ?
ਲਿਆ ਲਿਆ ਕੁੜੀਏ, ਖਾਈਏ ਰੋਟੀ।
ਚੌਲ ਬਣਾ, ਚੌਲ ਖਾਣੇ ਤੁਸੀਂ?
ਚਾਵਲ, ਚਾਵਲ ਖਾਏਂਗੇ।
ਇੱਥੋਂ ਇੱਥੋਂ ਕਾਲੀ ਡਿੱਗੀ ਉੱਥੇ।
ਲਿਆ, ਆ ਜਾ। ਆ ਮੱਛੀ ਪੈ ਗਈ। ਬੱਬ, ਓ ਬੱਬ, ਬੱਬ ਕੌਣ ਹੈ? ਬੱਬ ਕੌਣ ਹੈ? ਏਈ ਓ, ਇਹ ਚ ਕੀ ਆ? ਢਿੱਡੀ ਆ ਢਿੱਡੀ। ਚਲ ਰੋਟੀ ਲੈ ਕੇ ਆਉਣਾ ਮੈਂ। ਚੰਗਾ, ਰੋਟੀ ਲਿਆਈਏ, ਰੋਟੀ ਲਿਆਈਏ, ਰੋਟੀ ਖਾਈ, ਖਾਈਏ ਰੋਟੀ। ਚੱਲ ਬਹਿ ਜਾਓ ਫਿਰ, ਆ ਗਿਆ। ਹਾਂ ਬਾਊ,
ਕੁਛ ਨੀ, ਰੋਟੀ ਲੱਗੀ ਖਾਣ।
ਹੋ ਗਏ ਚਾਵਲ ਤਿਆਰ? ਚੌਲ ਨਾ ਖਾ।
ਤਿਆਰ ਕਿਉਂ? ਮੇਰੀ ਥੋੜੀ ਜਿਹੀ ਤਬੀਅਤ ਨਹੀਂ ਠੀਕ,
ਚੰਗਾ,
ਇਸ ਲਈ ਮੈਂ ਹਲਕਾ ਫੁਲਕਾ ਖਾਊਂਗੀ। ਤੁਸੀਂ ਖਾਣੇ ਆ ਕਿ ਨਹੀਂ, ਦੱਸ ਦੋ।
ਇੱਕ ਅੱਧੀ ਬੁਰਕੀ ਫੁੜਕ ਦਾਂਗੇ ਵਿੱਚੋਂ।
ਹੁਣ ਕੀ ਮਤਲਬ?
ਹੂੰ
ਮੈਂ ਬਾਅਦ ਵਿੱਚ ਖੰਡ ਦਾਂਗੀ ਸਾਂਭ।
ਆਹੋ,
ਹੋਰ ਕੀ।
ਚੱਲ ਲੈ ਆ ਫਿਰ।
ਖਾ ਲਈ ਰੋਟੀ? ਮੌਜ ਹੋ ਗਈ ਹੈ।
ਆਹੋ, ਖਾ ਲਈ, ਖਾ ਲਈ।
ਸਾਰਾ ਪਰਿਵਾਰ ਹੀ ਡਰ ਗਿਆ ਸਾਡਾ, ਲੜਾਈ ਉਹਨਾਂ ਦੀ ਹੋਣੀ, ਡਰ ਕੇ ਬੈਠੇ।
ਡਰ ਸਾਨੂੰ ਦੱਸ ਨਾ ਖਾ ਜਾਣਾ ਵਿੱਚੋਂ ਦੀ ਤਾਂ ਨਹੀਂ ਮਾਰਨਾ ਅੱਜ ਲੱਗਾ ਸਾਨੂੰ।
ਨਹੀਂ ਨਹੀਂ, ਮਤਲਬ ਵੀ ਆਪਸ ਚ ਉਹ ਲੜਦੇ ਤੇ ਤੁਸੀਂ ਡਰ ਗਏ ਵੀ ਇਹ ਕੀ ਬਣ ਡਿਆ ਇਹਨਾਂ ਦਾ।
ਤੂੰ ਵੀਡੀਓ ਬਣਾ ਉਹਨਾਂ ਦੀ।
ਮੈਂ ਜਾ ਕੇ ਕਰਨਾ ਇਹਨਾਂ ਦੋਵਾਂ ਤੋਂ ਰੋਕ।
ਡੈਡੀ ਕਹਿੰਦੇ ਮੈਂ ਦੋਵਾਂ ਨੂੰ ਰੋਕ ਕਰਦਾ ਵਾਂ। ਸੀਰੀਅਲ ਆਉਣ ਡਿਆ ਵਾ ਤੇਰੀ ਮੇਰੀ ਡੋਰੀਆਂ ਤੇ, ਉਹ ਚ ਚੱਲਣ ਡਿਆ ਲੜਾਈ ਝਗੜਾ। ਸੀਰੀਅਸ ਹੋ ਗਏ ਸਾਰੇ, ਸੀਰੀਅਸ।
ਆ ਵਾਕਈ ਚੱਲਣੀ ਬੜਾ ਰਹੀ ਹੱਥ ਮੁੱਕਾ ਤੇ ਫਿਰ ਵੇਖਣਾ ਤੇ।
ਕੀ ਕਰਨ ਲੱਗੇ ਰੇ?
ਰੋਟੀ ਪਾਈ ਕੁੱਤਿਆਂ ਨੂੰ।
ਡੌਗੀਜ਼ ਕੋ ਪਾਏਂਗੇ ਰੋਟੀ, ਹਨਾ?
ਹਾਂ,
ਧੂੜ ਵਿਖਾਉਂਦੇ ਆ ਗਾਇਜ਼ ਨੂੰ, ਧੂੜ ਧੂੜ, ਠੰਡ ਬਾਹਲੀ ਆ।
ਚੱਲ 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 ਜਾ ਕੇ।
ਵੇਖੋ ਗਾਇਜ਼ ਧੂੜ ਕਿੱਥੋਂ ਤੱਕ ਪਈ, ਵੇਖੋ ਜਿੱਦਾਂ ਉਹ ਪ੍ਰਭ ਹਵਾ ਉਹ ਉੱਡਣ ਨੀ ਹੁੰਦੀ ਬਰਫ਼।
ਇਹ ਵੀ ਬਾਅਦ।
ਓ ਹੋ ਹੋ ਹੋ, ਵੇਖੋ ਗਾਇਜ਼ ਕੈਮਰੇ ਦੇ ਸਾਹਮਣੇ ਧੂੜ ਧੂੜ ਹੋ ਗਈ। ਉਹ ਮੱਲੀ ਸਾਹਿਬ ਨਹੀਂ ਦਿਖਣ ਡੇ ਮੈਨੂੰ, ਮੱਲੀ ਸਾਹਿਬ ਨਹੀਂ ਦਿਖਣ ਡੇ ਮੈਨੂੰ।
ਹਾਂ, ਮੈਂ ਕਹਿੰਦਾ
ਨਹੀਂ, ਮੈਂ ਕਹਿਣ ਡਈ ਕਿ ਵੇਖੋ ਕਿੰਨੀ ਧੂੜ, ਜਿਵੇਂ ਨਾ ਆਹ ਵੇਖੋ ਬਰਫ਼ ਬਰਫ਼ ਨਹੀਂ ਹੁੰਦੀ, ਬਰਫ਼ ਡਿੱਗਣ ਡਈ ਹੁੰਦੀ ਆ। ਆਹ ਵੇਖੋ ਗਾਇਜ਼, ਆਹ ਵੇਖੋ ਕਿੱਦਾਂ।
ਬਰਫ਼ ਬੰਬ ਬੰਬ ਬਰਫ਼ਬਾਰੀ ਹੋਣੀ, ਬਰਫ਼ਬਾਰੀ ਬਰਫ਼। ਇੱਥੇ ਆ ਹਾਲ ਆ ਨਾ, ਤੇ ਇਹ ਵੇਲੇ ਜਿਹੜਾ ਇੱਧਰ ਆ ਲੇਹ ਲਦਾਖ ਵੱਲ ਪਹਾੜਾਂ ਵੱਲ, ਉੱਥੇ ਤਾਂ ਬਹੁਤਾ ਹੀ ਬੁਰਾ ਹਾਲ।
ਹੂੰ ਹੂੰ ਉੱਥੇ ਤਾਂ ਦਿਖਦਾ ਹੀ ਕੁਛ ਨਹੀਂ ਹੋਣਾ ਨਾ।
ਇੱਥੇ ਐਸਾ ਧੂੜ ਧਾੜ ਦਾ ਬਰਫ਼ ਪੈਂਦੀ ਕਿ ਨਹੀਂ, ਪਰ ਉੱਥੇ ਬਰਫ਼ ਹੀ ਬਰਫ਼ ਆ।
ਵੇਖੋ। ਹਾਂ।
ਏਦਾਂ ਜਿੱਦਾਂ ਮੰਨ ਲਾ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਫੁੱਟ ਬਰਫ਼ ਹੀ ਚੜੀ, ਤੇ ਉੱਥੇ ਰਹਿਣਾ ਸਹਿਣਾ ਬਹੁਤ ਔਖਾ।
ਹੂੰ
ਤੇ ਫਿਰ ਵੀ ਉੱਥੇ
ਉੱਥੇ ਤਾਂ ਫਿਰ ਦਿਖਦਾ ਹੀ ਕੁਛ ਨਹੀਂ ਹੋਣਾ ਨਾ।
ਜਦੋਂ ਧੂੜ ਪੈਂਦੀ ਹੈ ਨਾ, ਉਦੋਂ ਠੰਡ ਘੱਟ ਜਾਂਦੀ ਹੈ, ਤੇ ਠੰਡ ਜਿਹੜੀ ਹੈ ਧੂੜ ਧੂੜ ਉਡਾ ਦਿੰਦੀ ਹੈ ਠੰਡ ਨੂੰ।
ਹਾਂ। ਹੂੰ
ਬਹੁਤ ਪਿਛਾ ਜਾਂਦਾ ਮੈਂ ਧੂੜ ਨਾਲ
ਇੱਥੇ ਤੇ ਮੈਨੂੰ ਤਾਂ ਲੱਗਣ ਨਹੀਂ ਡਿਆ ਕਿ ਧੂੜ ਤੇ ਠੰਡ ਡਾਈ ਹੈ, ਤੇ ਠੰਡ ਨੇ ਧੂੜ ਡਾਈ ਹੈ, ਠੰਡ ਲੱਗਣ ਹੀ ਬੜੀ ਡਈ ਵਾਕਿਆ।
ਆ ਪੂਰਾ ਜਨਵਰੀ ਏਦਾਂ ਰਹਿਣਾ ਹੁਣ।
ਹਾਂ, ਵੇਖੋ ਪ੍ਰਭ ਨਹੀਂ ਦਿਖਣ ਡੇ ਮੈਨੂੰ ਸਾਹਮਣੇ। ਤੇ ਬਾਕੀ ਹੁਣ ਗਾਇਜ਼ ਰੋਟੀ ਰਾਟੀ ਦੇ ਦਈਏ ਡੌਗਸ ਨੂੰ, ਉਹਨਾਂ ਨੂੰ ਵੀ ਵਿਚਾਰਿਆਂ ਨੇ ਖਾਣੀ ਪੀਣੀ ਹੁੰਦੀ ਆ ਤੇ ਜਾਣਾ ਹੁੰਦਾ ਆਪਣੀ ਜਗ੍ਹਾ ਤੇ। ਮੱਲੀ ਸਾਹਿਬ ਕਰਨ ਦੇ ਦਰਵਾਜ਼ੇ ਲੋਕ। ਇੰਨੀ ਧੁੰਦ ਪਈ ਹੈ ਨਾ, ਲੈ ਵੀ ਬੰਦੇ ਨੂੰ ਬੰਦਾ ਨਜ਼ਰ ਨਹੀਂ ਆਉਣ ਡਿਆ, ਇੰਨੀ ਧੁੰਦ ਪਈ।
ਆ ਜੀ ਆ ਅਜੇ ਤੈਨੂੰ ਬੰਦੇ ਨੂੰ ਬੰਦਾ ਨਹੀਂ ਆਉਂਦਾ।
ਹਾਂ ਸੱਚੀ ਬਹੁਤ ਪੈਂਡੀ ਦਾ ਬਰਫ਼ ਨਹੀਂ ਡਿੱਗਦੀ ਏਦਾਂ ਪੈਂਡੀ। ਵੇਲੋ ਜੀ, ਯਕੀਨ ਹੀ ਨਹੀਂ ਕਰਦੇ ਸਾਡੇ ਘਰ ਦੇ। ਗੱਲ ਥੋੜਾ ਇਹਨਾਂ ਨੇ ਮੰਨਣੀ ਕਿਸੇ ਦੀ ਵੀ ਕੋਈ ਕੁਛ ਕਹਿਣ ਡਿਆ ਵਾ ਤਾਂ ਸਹੀ ਕਹਿਣ ਡਿਆ ਹੋਊਗਾ।
ਨਹੀਂ ਸਹੀ ਕਹਿਣਾ ਗਾ
ਲੈ, ਉਹੀ ਗੱਲ ਨਾ ਫਿਰ।
ਸਹੀ ਸਹੀ ਆ, ਇਹਨੂੰ ਕੀ ਆਖਿਆ ਕਿ ਪਈ ਨਹੀਂ ਉਹਨਾਂ ਨੂੰ ਫੋਨ ਕਰਦੀ।
ਕੀ ਹੋਇਆ, ਕੀ ਹੋਇਆ, ਕੀ ਹੋਇਆ? ਪ੍ਰਭ, ਏਦਾਂ ਦੇ ਕੰਮ ਨਾ ਯਾਰ ਕਰਿਆ ਕਰੋ, ਤੁਹਾਨੂੰ ਪਤਾ ਤਾਂ ਹੈਗਾ ਵਾ
ਕਿਉਂਕਿ ਮੈਂ ਕੀ ਹੋ ਜੂਗਾ ਇਹਦਾ, ਕੀ ਹੋਇਆ?
ਚਿਪਕ ਜਾਂਦੇ ਆ ਐਵੇਂ ਹੀ। ਅਸਲੀ ਰੂਪ ਨਾ ਦਿਖਾਓ ਆਪਣਾ ਜਿਹੜਾ ਤੁਹਾਡਾ ਹੈਗਾ ਵਾ।
ਵਲੌਗ ਦੇ ਵਿੱਚ ਬੜਾ ਜੀ ਜੀ ਮੈਂ ਜੀ ਹਾਂ ਅਸਲੀਅਤ ਵਿੱਚ ਤੂੰ ਅਸਲੀਅਤ ਵਿੱਚ ਤੂੰ ਰੱਖਾ।
ਹਾਂਜੀ, ਕੀ ਕਰਦੇ ਹੋ? ਅਸੀਂ ਅਸੀਂ ਨਹੀਂ ਅਸੀਂ ਨਹੀਂ ਕਰਦੇ, ਅਸੀਂ ਅਸੀਂ ਨਹੀਂ ਕਰਦੇ, ਅਸੀਂ ਨਹੀਂ ਅਸੀਂ ਨਹੀਂ ਅਸੀਂ ਫੁਕਰੀ ਨਹੀਂ ਮਾਰਦੇ। ਅਸੀਂ ਸਿੱਧੇ ਵਲੌਗ ਬਣਾਈਦੇ ਸਿੰਪਲ, ਜੋ ਆਪਾਂ ਹੈ ਵਾ ਉਹੀ ਆਪਾਂ ਦਿਖਾਉਂਦੇ ਆ, ਸ਼ੋਅ ਆਫ ਆਪਾਂ ਕਰਦੇ ਨਹੀਂ ਬਹੂ।
ਹਾਂ, ਸਹੀ ਗੱਲ ਹੈ ਜੀ। ਆ ਗਿਆ
ਲੈ ਵੀ ਕੁਛ ਨਹੀਂ ਯਾਰ,
ਆਹ ਬੜਾ ਸਕਦੇ ਆ
ਇਹ ਬੱਚੇ ਆ ਜੇ ਤੁਸੀਂ ਤੁਸੀਂ ਬੱਚੇ ਛੋਟੇ ਜਿਹੇ ਜਿਹੜੇ ਬੱਚੇ ਵਾਲੇ ਕੰਮ ਕਰਨ ਦੇ।
ਤੇ ਬੱਚੇ ਹਾਂ ਤਾਂ ਏਡੇ ਹੋਏ ਆ।
ਹੂੰ ਹੂੰ ਹੂੰ
ਪਹਿਲਾਂ ਬੰਦਾ ਬੱਚਾ ਹੁੰਦਾ,
ਫਿਰ ਬੱਚਾ ਜਵਾਨ ਹੁੰਦਾ
ਉਨਕਾ ਵੱਡਾ ਹੋ ਜਾਂਦਾ, ਜਵਾਨ ਹੋ ਜਾਂਦਾ, ਫਿਰ ਬੁੱਢਾ ਹੋ ਜਾਂਦਾ, ਫਿਰ ਬੱਚਾ ਹੋ ਜਾਂਦਾ।
ਐਵੇਂ ਹੀ। ਪਹਿਲੋਂ ਬੰਦਾ ਅਹ, ਬਚਪਨ, ਜਵਾਨੀ, ਬੁਢਾਪਾ।
ਹੂੰ ਹੂੰ ਫਿਰ ਬੱਚਾ।
ਹਾਂ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ, ਜਵਾਨੀ ਤੇ ਮਾਪੇ।
ਪਹਿਲਾਂ ਬੱਚਾ ਵਾ ਜੰਮਦਾ, ਫਿਰ ਥੋੜ੍ਹਾ ਵੱਡਾ ਹੁੰਦਾ ਵਾ, ਜਵਾਨੀ ਆ ਜਾਂਦੀ, ਜਵਾਨ ਹੋ ਜਾਂਦਾ ਵਾ, ਮੁੜ ਕੇ ਬੁੱਢਾ ਹੋ ਜਾਂਦਾ। ਬੁੱਢੇ ਹੋਣ ਤੋਂ ਬਾਅਦ ਫਿਰ ਬੰਦਾ ਬੱਚਾ ਹੋ ਜਾਂਦਾ,
ਹੂੰ।
ਕਿਉਂਕਿ ਜਿਹੜਾ ਦਿਮਾਗ
ਪਰ ਜਿਹੜਾ ਉਹ ਬਚਪਨ ਸਮਝ ਜਾਂਦਾ, ਉਹ ਕੋਈ ਕੋਈ ਹੁੰਦਾ।
ਜਿਹੜਾ ਦਿਮਾਗ ਸਟਾਰਟਿੰਗ ਦੇ ਵਿੱਚ ਹੁੰਦਾ ਵਾ ਨਾ, ਬੜਾ ਨਾਰਮਲ ਵੀ ਬੰਦ- ਬੱਚਾ ਵੀ ਕੁਛ ਵੀ ਕਰ ਲੈਂਦਾ, ਇੱਦਾਂ ਦਾ ਉੱਥੇ ਮਾਰਾ ਕਰ, ਉਹ ਕਰ। ਉਹ ਜਵਾਨੀ ਤੇ ਬੁਢਾਪੇ ਦੇ ਵਿੱਚ ਜਾ ਕੇ ਦਿਮਾਗ ਸਭ ਤੋਂ ਪਹਿਲਾਂ ਪਹਿਲਾਂ ਬੰਦੇ ਦਾ ਡੈੱਡ ਹੋ ਜਾਂਦਾ।
ਹੂੰ।
ਦਿਮਾਗ ਡੈੱਡ ਹੋ ਜਾਂਦਾ ਤੇ ਫਿਰ ਬੰਦਾ ਬਚਪਨਾ ਹੀ ਲੈ ਆਉਂਦਾ ਆਪਣਾ।
ਹੂੰ।
ਜਦੋਂ ਦਿਮਾਗ ਬਣਨਾ ਸ਼ੁਰੂ ਹੁੰਦਾ ਵਾ, ਮੈਚੁਰ ਹੋਣਾ ਸ਼ੁਰੂ ਹੁੰਦਾ ਦਿਮਾਗ, ਤੇ ਮੁੜ ਕੇ ਮੇਰਾ ਦਿਮਾਗ ਦੀ ਲਾਈਫ ਵੀ ਹੁੰਦੀ ਆ, ਤੇ ਐਂਡ ਤੇ ਜਾ ਕੇ ਮੁੜ ਕੇ ਬੰਦਾ ਇਦਾਂ ਦਾ ਕਰਨ ਲੱਗ ਪੈਂਦਾ, ਮੈਂ ਆਉਂ ਤੇ ਮੈਂ ਜਾਊਂ, ਹਨਾ, ਆਪਣਾ ਆਪਣੀ ਬੰਦਾ ਬਜ਼ੁਰਗ ਬੰਦਾ ਹੋਏ, ਉਹਦਾ ਦਿਮਾਗ ਬੱਚੇ ਟਾਈਪ ਹੋ ਜਾਂਦਾ।
ਹੂੰ। ਹਰ ਇੱਕ ਤੇ ਦਿਨ ਆਉਂਦੇ ਆ ਇਹ।
ਹਾਂ, ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਇਹ ਵਲੌਗ ਇੱਥੋਂ ਤੱਕ ਹੀ ਸਮਾਪਤ ਕਰਦੇ ਆ।
ਚੈਨਲ ਨੂੰ ਸਬਸਕ੍ਰਾਈਬ ਕਰਿਓ,
ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ, ਸ਼ੇਅਰ ਕਰਨਾ ਨਾ ਭੁੱਲਿਓ।
ਕਮੈਂਟ ਕਰਿਓ ਤੇ ਗੁਰੂ ਘਰ ਦੇ ਤੁਹਾਨੂੰ ਜਿਹੜੇ ਦਰਸ਼ਨ ਕਰਵਾਏ ਆ ਤੇ ਤੁਸੀਂ ਵੀ ਕਰਿਓ।
ਵਾਹ, ਘੁੰਮਣ ਪਾਤਸ਼ਾਹ ਬਾਬਾ ਜੀ ਦਾ।
ਹਾਂ, ਤੇ ਚਲੋ ਬਾਏ।
ਮਿਲਦੇ ਆ ਜੀ ਅਗਲੀ ਵੀਡੀਓ ਵਿੱਚ, ਬਾਏ।